ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵਾਂ ਡਿਜ਼ਾਈਨ ਲੈ ਕੇ, ਤੇ ਅੱਜ ਮੈਂ ਤੁਹਾਡੇ ਲਈ ਲੇਡੀਜ਼ ਕੋਟੀ ਦਾ ਡਿਜ਼ਾਈਨ ਲੈ ਕੇ ਆਈ ਹਾਂ। ਬਹੁਤ ਹੀ ਪਿਆਰਾ ਡਿਜ਼ਾਈਨ ਹੈ ਤੇ ਬਹੁਤ ਹੀ ਸੌਖਾ ਹੈ ਬਣਾਉਣ ਵਿੱਚ। ਚਾਰ ਸਲਾਈਆਂ ਦਾ ਟੋਟਲ ਡਿਜ਼ਾਈਨ ਹੈ, ਚਾਰ ਸਲਾਈਆਂ ਵਿੱਚ ਬਣ ਕੇ ਬਿਲਕੁਲ ਰੈਡੀ ਹੋ ਜਾਏਗਾ ਤੇ ਡਿਜ਼ਾਈਨ ਜਿਹੜਾ ਦੋਨੋਂ ਸਾਈਡਾਂ ਤੋਂ ਹੀ ਪਏਗਾ, ਸਿੱਧੀ ਔਰ ਉਲਟੀ ਸਾਈਡ ਤੋਂ। ਤੇ ਬਹੁਤ ਹੀ ਪਿਆਰਾ ਡਿਜ਼ਾਈਨ ਹੈ ਤੇ ਬਹੁਤ ਹੀ ਸੌਖਾ ਡਿਜ਼ਾਈਨ ਹੈ। ਤੇ ਸਿੱਧੀ ਸਾਈਡ ਤੋਂ ਆਪਾਂ ਬਣਾਉਣਾ ਸ਼ੁਰੂ ਕਰਾਂਗੇ। ਤੇਰਾਂ ਦੇ ਹਿਸਾਬ ਨਾਲ ਇਹਦੇ ਵਿੱਚ ਕੁੰਡੇ ਪੈਣੇ ਨੇ, ਤੇਰਾਂ ਤੇਰਾਂ ਕੁੰਡਿਆਂ ਦਾ ਡਿਜ਼ਾਈਨ ਆ ਤੇ ਚਾਰ ਕੁੰਡੇ ਜਿਹੜੇ ਉਹ ਵਾਧੂ ਪਾਵਾਂਗੇ ਤੇ ਡਿਜ਼ਾਈਨ ਬਿਲਕੁਲ ਪੂਰਾ ਆ ਜਾਏਗਾ। ਇੱਥੇ ਮੈਂ ਸਤਾਰਾਂ ਕੁੰਡੇ ਪਾਏ ਹੋਏ ਨੇ, ਇੱਕ ਵਾਰ ਤੁਹਾਨੂੰ ਡਿਜ਼ਾਈਨ ਬਣਾ ਕੇ ਜਿਹੜਾ ਦਿਖਾਉਂਗੀ। ਤੇ ਇਸ ਤਰ੍ਹਾਂ ਅੱਗੇ ਤੋਂ ਅੱਗੇ ਤੁਸੀਂ ਤੇਰਾਂ ਤੇਰਾਂ ਕੁੰਡੇ ਪਾ ਕੇ ਚਾਰ ਕੁੰਡੇ ਵਾਧੂ ਪਾ ਲੈਣੇ ਆ ਤੇ ਡਿਜ਼ਾਈਨ ਜਿਹੜਾ ਬਿਲਕੁਲ ਪੂਰਾ ਆਏਗਾ। ਹੁਣ ਅਸੀਂ ਬਣਾਉਣਾ ਸ਼ੁਰੂ ਕਰਦੇ ਹਾਂ ਸਿੱਧੀ ਸਾਈਡ ਤੋਂ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਉਲਟਾ ਬਣਾਵਾਂਗੇ। ਇੱਕ ਕੁੰਡਾ ਉਲਟਾ ਬਣਾ ਲਿਆ, ਧਾਗਾ ਪਿੱਛੇ ਕਰਾਂਗੇ। ਹੁਣ ਇੱਕ ਇਹ ਕੁੰਡਾ ਤੇ ਇੱਕ ਇਹ ਵਾਲਾ ਕੁੰਡਾ, ਦੋਨੋਂ ਕੁੰਡਿਆਂ ਨੂੰ ਇਸ ਤਰ੍ਹਾਂ ਬੈਕ ਤੋਂ ਆਪਾਂ ਉਲਟਾ ਕੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ। ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਤਾ, ਵਿੱਚ ਇੱਕ ਜਾਲੀ ਪਾ ਦੇਣੀ। ਜਿਹੜਾ ਇੱਕ ਕੁੰਡਾ ਸਾਡਾ ਘਟ ਗਿਆ ਸੀ ਉਹ ਪੂਰਾ ਹੋ ਗਿਆ। ਹੁਣ ਦੋ ਕੁੰਡੇ ਬਣਾਵਾਂਗੇ ਸਿੱਧੇ। ਦੋ ਕੁੰਡੇ ਸਿੱਧੇ ਬਣਾ ਲਏ, ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ, ਇੱਕ ਤੇ ਦੋ। ਦੋ ਕੁੰਡੇ ਉਲਟੇ ਬਣਾ ਲਏ, ਧਾਗਾ ਪਿੱਛੇ ਕਰਾਂਗੇ। ਹੁਣ ਅੱਗੇ ਆ ਸਾਡੇ ਕੋਲ ਜਿਹੜੇ ਪੰਜ ਕੁੰਡੇ, ਇਹਨਾਂ ਤੇ ਆਪਾਂ ਡਿਜ਼ਾਈਨ ਬਣਾਉਣਾ ਹੈ। ਵੇਖੋ, ਇਹ ਦੋ ਕੁੰਡੇ ਛੱਡ ਕੇ ਤੀਸਰਾ ਕੁੰਡਾ ਜਿਹੜਾ ਉਹ ਪਹਿਲਾਂ ਇੰਜ ਕਰਕੇ ਉਣ ਲੈਣਾ। ਤੀਸਰਾ ਕੁੰਡਾ ਟਵਿਸਟ ਕਰਕੇ ਇੱਧਰ ਵਾਲੀ ਸਾਈਡ ਤੇ ਆਪਾਂ ਲੈ ਆਉਣਾ ਹੈ। ਇਹਨੂੰ ਆਪਾਂ ਉਣ ਲਿਆ ਸਿੱਧਾ, ਸਿਲਾਈ ਦੇ ਉੱਪਰੋਂ ਇਹ ਨਹੀਂ ਉਤਰੇਗਾ। ਫਿਰ ਇਹ ਦੋ ਕੁੰਡੇ ਜਿਹੜੇ ਉਹਨਾਂ ਨੂੰ ਵੀ ਆਪਾਂ ਸਿੱਧੇ ਉਣ ਲਵਾਂਗੇ, ਇੱਕ ਤੇ ਦੋ। ਦੋ ਕੁੰਡੇ ਸਿੱਧੇ ਬਣਾ ਲਏ। ਹੁਣ ਦੋ ਕੁੰਡੇ ਫੇਰ ਅੱਗੇ ਸਿੱਧੇ ਬਣਾਵਾਂਗੇ। ਇਹ ਵੇਖੋ, ਪਹਿਲਾਂ ਇੱਕ ਕੁੰਡਾ ਉਲਟਾ ਬਣਾਇਆ, ਫਿਰ ਦੋ ਤੋਂ ਇੱਕ ਕੀਤਾ, ਫਿਰ ਇੱਕ ਜਾਲੀ ਪਾਈ, ਫਿਰ ਦੋ ਕੁੰਡੇ ਸਿੱਧੇ ਬਣਾਏ, ਫਿਰ ਦੋ ਕੁੰਡੇ ਉਲਟੇ, ਫਿਰ ਤਿੰਨ ਕੁੰਡਿਆਂ ਨੂੰ ਆਪਸ ਦੇ ਵਿੱਚ ਟਵਿਸਟ ਕੀਤਾ ਤੇ ਫਿਰ ਦੋ ਕੁੰਡੇ ਸਿੱਧੇ। ਇਹ ਸਾਡੇ ਕੋਲ ਹੋ ਗਏ ਨੇ ਤੇਰਾਂ ਕੁੰਡੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ ਤੇ ਬਾਰਾਂ। ਹੁਣ ਇਸ ਤੋਂ ਅੱਗੇ ਇੱਕ ਕੁੰਡਾ ਜਿਹੜਾ ਉਹ ਆਪਾਂ ਉਲਟਾ ਬਣਾ ਲੈਣਾ। ਇਹ ਤੇਰਾਂ ਕੁੰਡਿਆਂ ਦਾ ਡਿਜ਼ਾਈਨ ਜਿਹੜਾ ਇਹ ਅਸੀਂ ਬਾਰ-ਬਾਰ ਰਿਪੀਟ ਕਰਦੇ ਜਾਣਾ ਹੈ।
ਇਸ ਤੋਂ ਅੱਗੇ ਫਿਰ ਆਪਾਂ ਇੱਕ ਕੁੰਡਾ ਜਿਹੜਾ ਉਲਟਾ ਬਣਾਇਆ ਹੈ, ਤੇਰਾਂ ਕੁੰਡਿਆਂ ਦਾ ਸਾਡਾ ਡਿਜ਼ਾਈਨ ਹੋ ਗਿਆ। ਇੱਕ ਕੁੰਡਾ ਹੋਰ ਆਪਾਂ ਉਲਟਾ ਬਣਾ ਲਾਂਗੇ ਤੇ ਇੱਥੇ ਇੱਕ ਕੁੰਡਾ ਮੇਰੇ ਕੋਲ ਵਾਧੂ, ਇਹਨੂੰ ਮੈਂ ਘਟਾ ਦੇਵਾਂਗੀ। ਇਹੀ ਤੇਰਾਂ ਕੁੰਡਿਆਂ ਦਾ ਡਿਜ਼ਾਈਨ ਜਿਹੜਾ ਅੱਗੇ ਤੋਂ ਅੱਗੇ ਅਸੀਂ ਰਿਪੀਟ ਕਰਦੇ ਜਾਣਾ ਹੈ। ਹੁਣ ਆਪਾਂ ਆ ਗਏ ਹਾਂ ਉਲਟੀ ਸਿਲਾਈ ਤੇ। ਹੁਣ ਉਲਟੀ ਸਿਲਾਈ ਦੇ ਵਿੱਚ ਵੇਖੋ ਕੀ ਕਰਨਾ ਹੈ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ ਬਣਾਵਾਂਗੇ, ਇੱਕ ਕੁੰਡਾ ਸਿੱਧਾ, ਸੌਰੀ ਦੋ ਕੁੰਡੇ ਸਿੱਧੇ ਆ, ਫਿਰ ਧਾਗਾ ਅੱਗੇ ਕਰਾਂਗੇ, ਪੰਜ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ ਤੇ ਪੰਜ, ਪੰਜ ਕੁੰਡੇ ਉਲਟੇ, ਫਿਰ ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਫਿਰ ਧਾਗਾ ਅੱਗੇ ਕਰਾਂਗੇ। ਇਹ ਜਿਹੜਾ ਸਟਾਰਟਿੰਗ ਤੇ ਆਪਾਂ ਡਿਜ਼ਾਈਨ ਬਣਾਇਆ ਸੀ ਚਾਰ ਕੁੰਡਿਆਂ ਦੇ ਵਿੱਚ, ਇੱਥੇ ਹੁਣ ਵੇਖੋ ਇਹ ਦੋ ਕੁੰਡਿਆਂ ਤੋਂ ਆਪਾਂ ਇੱਕ ਕੁੰਡਾ ਕਰਨਾ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਤਾ, ਫਿਰ ਜਾਲੀ ਪਾਤੀ, ਫਿਰ ਦੋ ਕੁੰਡੇ ਉਲਟੇ, ਇੱਕ ਤੇ ਦੋ, ਦੋ ਕੁੰਡੇ ਉਲਟੇ, ਫਿਰ ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਫਿਰ ਇੱਕ ਕੁੰਡਾ ਲਾਸਟ ਵਾਲਾ ਜਿਹੜਾ ਉਹ ਉਲਟਾ ਬਣਾ ਲਾਂਗੇ। ਦੋ ਸਲਾਈਆਂ ਬਣ ਗਈਆਂ। ਤੀਸਰੀ ਸਿਲਾਈ 'ਚ ਹੁਣ ਵੇਖੋ ਕੀ ਕਰਨਾ ਹੈ। ਇੱਥੇ ਜਿਹੜਾ ਸਾਡਾ ਡਿਜ਼ਾਈਨ ਬਣ ਰਿਹਾ ਉਹ ਉਲਟੀ ਸਿਲਾਈ ਵਿੱਚ ਵੀ ਬਣੇਗਾ ਤੇ ਸਿੱਧੀ ਸਿਲਾਈ ਵਿੱਚ ਵੀ ਬਣੇਗਾ। ਫਿਰ ਵੇਖੋ ਧਿਆਨ ਨਾਲ, ਪਹਿਲਾ ਕੁੰਡਾ ਉਤਾਰ ਲਿਆ, ਤੀਸਰੀ ਸਿਲਾਈ ਆ, ਇੱਕ ਕੁੰਡਾ ਉਲਟਾ ਬਣਾਇਆ, ਧਾਗਾ ਪਿੱਛੇ ਕਰਾਂਗੇ। ਹੁਣ ਇਹ ਕੁੰਡਾ ਤੇ ਇਹ ਵਾਲਾ ਕੁੰਡਾ ਦੋਨਾਂ ਨੂੰ ਇਸ ਤਰ੍ਹਾਂ ਪਾ ਕੇ ਬੈਕ ਲੂਪ ਦੇ ਨਾਲ ਦੋ ਤੋਂ ਇੱਕ ਕਰ ਦੇਣਾ ਆ, ਵਿੱਚ ਇੱਕ ਜਾਲੀ ਪਾ ਦੇਣੀ ਆ, ਫਿਰ ਦੋ ਕੁੰਡੇ ਸਿੱਧੇ, ਇੱਕ ਤੇ ਦੋ, ਦੋ ਕੁੰਡੇ ਸਿੱਧੇ, ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ, ਹੁਣ ਦੋ ਕੁੰਡੇ ਸਿੱਧੇ ਬਣਾਵਾਂਗੇ, ਇੱਕ ਤੇ ਦੋ। ਇਹ ਪੰਜ ਕੁੰਡਿਆਂ ਦੇ ਵਿੱਚੋਂ ਦੋ ਕੁੰਡੇ ਪਹਿਲਾਂ ਆਪਾਂ ਜਿਹੜਾ ਸੈਂਟਰ ਵਾਲਾ ਸਾਡਾ ਕੁੰਡਾ ਸੀ ਇੱਧਰਲੀ ਸਾਈਡ ਲੈ ਕੇ ਆਂਦਾ ਸੀ, ਹੁਣ ਸੈਂਟਰ ਵਾਲਾ ਜਿਹੜਾ ਕੁੰਡਾ ਆ ਇੱਧਰ ਵਾਲੀ ਸਾਈਡ ਲੈ ਕੇ ਆਵਾਂਗੇ। ਦੋ ਕੁੰਡੇ ਪਹਿਲਾਂ ਸਿੱਧੇ ਬਣਾ ਲਏ ਆ, ਹੁਣ ਇਹ ਜਿਹੜੇ ਦੋ ਕੁੰਡੇ ਆ ਇਹਨਾਂ ਨੂੰ ਬੈਕ ਤੋਂ ਆਪਾਂ ਇੱਧਰ ਪਾ ਲਾਂਗੇ ਤੇ ਇਹ ਵਾਲਾ ਕੁੰਡਾ ਜਿਹੜਾ ਇਹਨੂੰ ਇੱਧਰ ਵਾਲੀ ਸਾਈਡ ਲੈ ਕੇ ਤੇ ਟਵਿਸਟ ਕਰ ਦਾਂਗੇ। ਦੋ ਕੁੰਡੇ ਫੇਰ ਖੱਬੇ ਹੱਥ ਵਾਲੀ ਸਿਲਾਈ ਤੇ ਪਾ ਲਏ ਆ, ਇਹਨਾਂ ਨੂੰ ਪਹਿਲਾਂ ਸਿੱਧੇ ਬਣਾ ਲਾਂਗੇ ਤੇ ਜਿਹੜਾ ਸੈਂਟਰ 'ਚੋਂ ਕੁੰਡਾ ਇੱਧਰ ਵਾਲੀ ਸਾਈਡ ਲੈ ਕੇ ਆਂਦਾ ਆ ਇਹਨੂੰ ਵੀ ਸਿੱਧਾ ਬਣਾ ਲਾਂਗੇ। ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ ਬਣਾਵਾਂਗੇ। ਹੁਣ ਆ ਗਏ ਆ ਉਲਟੀ ਸਿਲਾਈ ਤੇ ਔਰ ਚੌਥੀ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ ਬਣਾਵਾਂਗੇ। ਹੁਣ ਧਾਗਾ ਅੱਗੇ ਕਰਾਂਗੇ, ਪੰਜ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ ਤੇ ਪੰਜ। ਪੰਜ ਕੁੰਡੇ ਉਲਟੇ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ। ਹੁਣ ਧਾਗਾ ਅੱਗੇ ਕਰਾਂਗੇ। ਇਹ ਇੱਥੇ ਸਾਡੇ ਦੋ ਡਿਜ਼ਾਈਨ ਬਣ ਰਹੇ ਨੇ। ਇੱਕ ਡਿਜ਼ਾਈਨ ਜਿਹੜਾ ਉਹ ਉਲਟੀ ਸਿਲਾਈ ਦੇ ਵਿੱਚ ਨਹੀਂ ਬਣਦਾ, ਜਿਹੜਾ ਦੂਸਰਾ ਡਿਜ਼ਾਈਨ ਆ ਉਹ ਉਲਟੀ ਸਿਲਾਈ ਵਿੱਚ ਵੀ ਬਣਦਾ ਆ। ਇੱਥੇ ਹੁਣ ਆਪਾਂ ਦੋ ਕੁੰਡਿਆਂ ਤੋਂ ਪਹਿਲਾਂ ਇੱਕ ਕੁੰਡਾ ਕਰਾਂਗੇ। ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਤਾ, ਫਿਰ ਜਾਲੀ ਪਾਵਾਂਗੇ ਤੇ ਫਿਰ ਦੋ ਕੁੰਡੇ ਉਲਟੇ ਬਣਾਵਾਂਗੇ। ਫਿਰ ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ ਬਣਾਵਾਂਗੇ, ਧਾਗਾ ਅੱਗੇ ਕਰਾਂਗੇ, ਲਾਸਟ ਵਾਲਾ ਕੁੰਡਾ ਉਲਟਾ ਬਣਾਵਾਂਗੇ। ਚਾਰ ਸਲਾਈਆਂ ਸਾਡੀਆਂ ਕੰਪਲੀਟ ਹੋ ਗਈਆਂ ਨੇ। ਇਹੀ ਚਾਰ ਸਲਾਈਆਂ ਅਸੀਂ ਬਾਰ-ਬਾਰ ਬਣਾਉਂਦੇ ਜਾਣਾ ਹੈ, ਬਾਰ-ਬਾਰ ਬਣਾਉਂਦੇ ਜਾਣਾ ਹੈ ਤੇ ਡਿਜ਼ਾਈਨ ਸਾਡਾ ਜਿਹੜਾ ਬਣਦਾ ਜਾਣਾ ਹੈ। ਮੈਂ ਇੱਕ ਵਾਰ ਦੁਬਾਰਾ ਤੁਹਾਨੂੰ ਬਣਾ ਕੇ ਦਿਖਾ ਦਿੰਨੀ। ਪਹਿਲੀ ਸਿਲਾਈ, ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਉਲਟਾ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ। ਇਸ ਤਰ੍ਹਾਂ ਕੁੰਡਿਆਂ ਨੂੰ ਉਲਟਾ ਕੇ ਬੈਕ ਲੂਪ ਤੋਂ ਦੋ ਕੁੰਡਿਆਂ ਤੋਂ ਇੱਕ ਕਰਤਾ, ਵਿੱਚ ਜਾਲੀ ਪਾਵਾਂਗੇ, ਦੋ ਕੁੰਡੇ ਸਿੱਧੇ ਬਣਾਵਾਂਗੇ, ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ। ਇਹ ਸੈਂਟਰ ਵਾਲਾ ਕੁੰਡਾ ਜਿਹੜਾ ਇੱਧਰ ਲੈ ਕੇ ਆਵਾਂਗੇ। ਇਸ ਤਰ੍ਹਾਂ ਆਪਾਂ ਪਹਿਲਾਂ ਇਹਨੂੰ ਉਣ ਲੈਣਾ ਵਾ ਤੇ ਦੂਸਰੇ ਕੁੰਡਿਆਂ ਨੂੰ ਬਾਅਦ ਵਿੱਚ ਦੋ ਕੁੰਡਿਆਂ ਨੂੰ ਉਣ ਲੈਣਾ ਹੈ ਤੇ ਇਹਨਾਂ ਨੂੰ ਸਿਲਾਈ ਦੇ ਉੱਪਰੋਂ ਉਤਾਰ ਦੇਣਾ। ਇਹ ਸੈਂਟਰ ਵਾਲਾ ਕੁੰਡਾ ਜਿਹੜਾ ਇੱਧਰ ਵਾਲੀ ਸਾਈਡ ਆ ਗਿਆ। ਹੁਣ ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ ਤੇ ਲਾਸਟ ਵਾਲਾ ਕੁੰਡਾ ਸਿੱਧਾ। ਉਲਟੀ ਸਿਲਾਈ ਵੇਖੋ, ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ, ਪੰਜ ਕੁੰਡੇ ਉਲਟੇ, ਤਿੰਨ, ਚਾਰ, ਪੰਜ ਉਲਟੇ, ਦੋ ਸਿੱਧੇ, ਧਾਗਾ ਅੱਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਇੱਕ ਜਾਲੀ ਪਾਵਾਂਗੇ ਤੇ ਦੋ ਕੁੰਡੇ ਉਲਟੇ ਬਣਾਵਾਂਗੇ। ਬਸ ਇਹੀ ਚਾਰ ਸਲਾਈਆਂ ਜਿਹੜੀਆਂ ਅਸੀਂ ਬਾਰ-ਬਾਰ ਰਿਪੀਟ ਕਰਦੇ ਜਾਣਾ ਹੈ ਤੇ ਡਿਜ਼ਾਈਨ ਸਾਡਾ ਜਿਹੜਾ ਬਹੁਤ ਹੀ ਪਿਆਰਾ ਬਣ ਜਾਣਾ ਹੈ। ਜੇ ਤੁਸੀਂ ਇਹ ਡਿਜ਼ਾਈਨ ਨੂੰ ਦੋ ਸਵੈਟਰਾਂ ਤੇ ਵੀ ਬਣਾ ਸਕਦੇ, ਇੱਕ ਸਵੈਟਰ ਤੇ ਤੁਸੀਂ ਪੂਰਾ ਆਹ ਵਾਲਾ ਡਿਜ਼ਾਈਨ ਬਣਾ ਸਕਦੇ ਜੇ, ਦੂਜੇ ਸਵੈਟਰ ਤੇ ਤੁਸੀਂ ਆਹ ਵਾਲਾ ਡਿਜ਼ਾਈਨ ਬਣਾ ਸਕਦੇ।
ਆਹ ਡਿਜ਼ਾਈਨ ਚਾਰ ਕੁੰਡਿਆਂ ਦਾ ਹੈ, ਇਹ ਉਲਟੀ ਸਿਲਾਈ ਤੇ ਵੀ ਬਣਦਾ ਹੈ, ਤੇ ਆਹ ਡਿਜ਼ਾਈਨ ਪੰਜ ਕੁੰਡਿਆਂ ਦਾ ਹੈ, ਇਹ ਉਲਟੀ ਸਿਲਾਈ ਵਿੱਚ ਨਹੀਂ ਬਣਦਾ। ਅੱਗੇ ਤੋਂ ਅੱਗੇ ਜਦੋਂ ਅਸੀਂ ਇਹਨੂੰ ਬਣਾਉਂਦੇ ਜਾਵਾਂਗੇ ਤੇ ਡਿਜ਼ਾਈਨ ਸਾਡਾ ਇਸ ਤਰ੍ਹਾਂ ਦਾ ਬਣ ਕੇ ਤਿਆਰ ਹੁੰਦਾ ਜਾਏਗਾ। ਇੱਥੇ ਮੈਂ ਆਹ ਵਾਲੇ ਤਿੰਨ ਡਿਜ਼ਾਈਨ ਪਾਏ ਨੇ। ਤੁਸੀਂ ਇਸੇ ਤਰ੍ਹਾਂ ਆਪਣੇ ਜਿਹੜੇ ਕੁੰਡੇ ਆ ਉਹ ਐਡਜਸਟ ਕਰਦੇ ਜਾਣਾ ਆ ਤੇ ਡਿਜ਼ਾਈਨ ਤੁਹਾਡਾ ਜਿਹੜਾ ਉਹ ਬਣਦਾ ਜਾਣਾ ਆ। ਬਹੁਤ ਹੀ ਪਿਆਰਾ ਡਿਜ਼ਾਈਨ ਆ। ਉਲਟੀ ਸਾਈਡ ਤੋਂ ਇਸ ਤਰ੍ਹਾਂ ਨਜ਼ਰ ਆਉਂਦਾ ਆ। ਆਹ ਵਾਲਾ ਜਿਹੜਾ ਡਿਜ਼ਾਈਨ ਆ, ਇਹ ਉਲਟੀ ਸਾਈਡ ਤੋਂ ਵੀ ਪੈਂਦਾ ਹੈ। ਬਹੁਤ ਹੀ ਸੋਹਣਾ ਲੱਗਦਾ ਹੈ। ਜੇਕਰ ਵੀਡੀਓ ਪਸੰਦ ਆਉਂਦੀ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਮਿਲਦੇ ਹਾਂ ਫਿਰ ਇਸੇ ਤਰ੍ਹਾਂ ਦੇ ਸੌਖੇ ਜਿਹੇ ਡਿਜ਼ਾਈਨ ਦੇ ਨਾਲ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।